ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿੰਦਰਪਾਲ ਜੀ। ਪਿੱਛੇ ਵਜੋਂ ਸਿਵਲ ਹਸਪੀਟਲ faridkot ਦੇ ਵਿੱਚ ਮੈਂ ਵਾਰਡ ਅਟੈਂਡੈਂਟ ਦੇ as a ward attendant job ਕਰਦਾ ਪਿਆ ਜੀ। ਤੇ ਅੱਜ ਆਰਟ ਦਾ ਕੰਮ ਹੈ ਮੇਰਾ। ਇਹ ਦੋ ਮਾਡਲ ਤੁਸੀਂ ਦੇਖ ਹੀ ਰਹੇ ਹੋਗੇ, ਇਹ ਬਣੇ ਪਏ ਆ। ਇਸ ਤੋਂ ਪਹਿਲਾਂ ਦਰਬਾਰ ਸਾਹਿਬ, ਘੰਟਾ ਘਰ ਤੇ ਤਾਜ ਮਹਿਲ, ਕਾਫੀ ਇਸ ਤਰ੍ਹਾਂ ਦੇ ਮਾਡਲ ਮੈਂ ਬਣਾ ਚੁੱਕਿਆ, ਜਿਹਦੇ ਵਿੱਚ ਕਿ ਕਾਫੀ ਮੇਰੀ ਸਪੋਰਟ ਮੇਰੇ ਯਾਰ ਦੋਸਤ, ਸੱਜਣ ਮਿੱਤਰ ਸਿਵਲ ਹਸਪਤਾਲ ਦੇ ਸਾਰੇ ਕਰਦੇ ਹੈਗੇ ਆ।
ਕਿੰਨਾ ਖਰਚਾ, ਕਿਵੇਂ ਫਿਰ ਇਹ ਟਾਈਮ ਕਿੱਥੋਂ ਕੱਢਦੇ ਆ ਔਰ ਖਰਚਾ ਕਿੰਨਾ ਆਉਂਦਾ ਹੈ?
ਖਰਚਾ ਤਾਂ ਜੀ ਹਰੇਕ ਚੀਜ਼ ਦੇ ਵਿੱਚ ਘੱਟੋ ਘੱਟ ਇੱਕ ਜਿਵੇਂ ਆਹ ਵੱਡੀ ਆਈਟਮ ਬਣਾਈ ਹੈ, ਇਹਦੇ ਵਿੱਚ 10 ਤੋਂ 11 ਦੇ ਵਿੱਚ ਵਿੱਚ ਖਰਚਾ ਆ ਜਾਂਦਾ ਮੇਰਾ ਜੀ। ਤੇ ਇਹਦੇ ਵਿੱਚ ਕਈ ਵਾਰੀ ਫਾਈਨੈਂਸ਼ੀਅਲੀ ਇਸ ਤਰ੍ਹਾਂ ਸੱਜਣ ਮਿੱਤਰ ਸਾਰੇ ਰਲ ਮਿਲ ਕੇ ਕਰੀ ਜਾਂਦੇ ਅਸੀਂ। ਬਣਾਉਣਾ ਇਕੱਲਾ ਮੈਂ ਹੀ ਹੈਗਾ, ਬਾਕੀ ਬਸ ਸਪੋਰਟ ਮੇਰੀ ਪੂਰੀ ਹੈ ਸਾਰਿਆਂ ਵੱਲੋਂ।
ਤੁਸੀਂ
ਕਿਹੜੇ ਮਟੀਰੀਅਲ ਨਾਲ ਤੁਸੀਂ ਤਿਆਰ
ਇਹ ਗੱਤੇ ਨਾਲ ਜੀ, ਇਹ ਸਾਰਾ ਕੁਝ ਮੇਰਾ ਮਾਊਂਟ ਸ਼ੀਟ ਨਾਲ ਤਿਆਰ ਹੁੰਦਾ। ਇਹ ਇੱਕ ਅਲੱਗ ਕਿਸਮ ਦਾ ਗੱਤਾ ਹੁੰਦਾ ਜਿਹੜਾ ਸਫਾਈ 'ਚ ਹੁੰਦਾ, ਕਟਿੰਗ ਕਰਨ 'ਚ ਵਧੀਆ ਹੁੰਦਾ। ਮਾਊਂਟ ਸ਼ੀਟ ਨਾਲ ਤਿਆਰ ਕਰਦਾ ਸਾਰਾ ਕੁਝ ਮੈਂ ਜੀ।
ਕੋਈ ਖਾਸ ਕਿਸਮ ਦਾ ਰੰਗ ਇਸਤੇਮਾਲ ਕਰਦੇ ਹੋ?
ਨਹੀਂ, ਖਾਸ ਕਿਸਮ ਦਾ ਨਹੀਂ, ਸਿਰਫ ਏਸ਼ੀਅਨ ਪੇਂਟ ਦੇ ਵਿੱਚ, ਹੋਰ ਕੋਈ ਪੇਂਟ ਨਹੀਂ ਯੂਜ਼ ਕਰਦਾ, ਏਸ਼ੀਅਨ ਪੇਂਟ ਯੂਜ਼ ਕਰਦੇ ਨੇ।
ਅਗਰ ਰਾਮ ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਦਿਨਾਂ 'ਚ ਤਿਆਰ ਕੀਤਾ ਤੇ ਠੰਡਾ ਬੁਰਜ ਕਿੰਨੇ ਦਿਨਾਂ 'ਚ ਤਿਆਰ ਕੀਤਾ?
ਤੇ ਇੱਕ ਟਾਈਮ ਤਾਂ ਦੋਨਾਂ ਦੇ ਇੱਕੋ ਜਿਹਾ ਹੀ ਲੱਗਿਆ ਜੀ। 25 ਕੁ ਦਿਨਾਂ ਦੇ ਵਿੱਚ ਵਿੱਚ ਰਾਮ ਮੰਦਿਰ ਤਿਆਰ ਹੋਇਆ ਤੇ 20 ਕੁ ਦਿਨਾਂ ਦੇ ਵਿੱਚ ਵਿੱਚ ਠੰਡਾ ਬੁਰਜ ਗੁਰਦੁਆਰਾ ਸਾਹਿਬ ਤਿਆਰ ਹੋਇਆ।
ਕੋਈ ਖਰਚਾ ਕਿੰਨਾ ਕੁ ਆ ਗਿਆ ਹੋਣਾ?
ਖਰਚਾ ਦੋਨਾਂ ਦੇ ਵਿੱਚ ਘੱਟੋ ਘੱਟ 18 17 ਹਜ਼ਾਰ ਇੱਥੇ ਜੇ ਆ ਗਿਆ ਖਰਚਾ ਜੀ ਦੋਨਾਂ ਦੇ ਵਿੱਚ।
ਜਿਵੇਂ ਹੁਣ ਤੁਸੀਂ ਨੌਕਰੀ ਕਰਦੇ ਹੋ, ਨੌਕਰੀ ਦੇ ਨਾਲ ਨਾਲ ਇਹਦੇ ਵਾਸਤੇ ਟਾਈਮ ਵੀ ਕਾਫੀ ਕੱਢਣਾ ਪੈਂਦਾ, ਫਿਰ ਕਿਵੇਂ ਕਰਦੇ ਹੋ?
ਔਰ ਬਹੁਤ ਟਾਈਮ ਕੱਢਣਾ ਪੈਂਦਾ ਇਹਦੇ ਵਾਸਤੇ ਜੀ। ਇੱਕ ਸ਼ੌਂਕ ਹੈ ਮੇਰਾ ਜੀ। ਇਹਦੇ ਵਿੱਚ ਮੈਨੂੰ ਮਤਲਬ ਕਿ ਨੌਕਰੀ ਤੋਂ ਬਾਅਦ ਜੇ ਮੈਂ ਕੋਈ ਪ੍ਰੋਜੈਕਟ ਬਣਾਉਣਾ ਸ਼ੁਰੂ ਕਰ ਦਿੰਦਾ ਨਾ, ਫਿਰ ਮੈਂ ਟਾਈਮ ਲਾਜ਼ਮੀ ਕੱਢਦਾ। ਇਹਦੇ ਵਿੱਚ ਇਹ ਨਹੀਂ ਕੋਈ ਸਪੈਸ਼ਲ ਟਾਈਮ ਰੱਖਿਆ, ਇਹਦੇ ਵਿੱਚ ਵੀ ਇਹ ਹੈ ਵੀ ਮੈਂ ਆਪਦੀ ਨੌਕਰੀ ਜੇ ਮਾਰਨਿੰਗ ਕਰਨੀ ਹੈ ਤੇ ਨਾਈਟ ਮੇਰੇ ਕੋਲ ਸਾਰੀ ਆਪਦੀ ਹੈ, ਉਹ ਨਾਈਟ ਦੇ ਵਿੱਚ ਵਰਕ ਕਰਦਾ ਫਿਰ ਸਾਰਾ।
ਸਾਨੂੰ ਪਤਾ ਲੱਗਾ ਵੀ ਤੁਸੀਂ ਰਾਮ ਮੰਦਿਰ ਹੈ ਜਿਹੜਾ ਪ੍ਰਧਾਨ ਮੰਤਰੀ ਨੂੰ ਵੀ ਦੇਣਾ ਚਾਹੁੰਦੇ ਹੋ।
ਹਾਂਜੀ, ਇੱਕ ਦਿਲ ਦੀ ਇੱਛਾ ਤਾਂ ਇਹੀ ਹੈ ਜੀ ਮੇਰੀ।
ਕੀ ਹੈ ਤੁਸੀਂ?
ਇਹ ਦਿਲ ਦੀ ਇੱਛਾ ਇਹੀ ਹੈ ਵੀ ਜਿਨ੍ਹਾਂ ਨੇ ਰਾਮ ਮੰਦਿਰ ਬਣਵਾਇਆ, ਇਹ ਸ਼ੌਂਕ ਤਾਂ ਮੇਰਾ ਜਦੋਂ ਉਦਘਾਟਨ ਹੋਇਆ ਸੀ ਉਦੋਂ ਤੋਂ ਹੀ ਸੀਗਾ ਜੀ ਵੀ ਇਹ ਬਣਾਵਾਂ, ਪਰ ਵੀ ਗਿਫਟ ਉਹਨਾਂ ਨੂੰ ਹੀ ਕਰਨ ਦੀ ਇੱਛਾ ਵੀ ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚ ਜਾਵੇ ਜੀ।
ਅੱਗੇ ਕੋਈ ਹੋਰ ਵੱਡਾ ਪ੍ਰੋਜੈਕਟ ਤਿਆਰ ਕਰਨਾ?
ਹਾਂਜੀ, ਕਰੂੰਗਾ ਜੀ।
ਕਿਸ ਤਰ੍ਹਾਂ?
ਵੱਡੇ ਪ੍ਰੋਜੈਕਟ ਇਹ faridkot ਦੀ ਇਤਿਹਾਸਿਕ ਚੀਜ਼ਾਂ ਤਿਆਰ ਕੀਤੀਆਂ, ਹੁਣ ਮੈਂ ਨੈਸ਼ਨਲ ਲੈਵਲ ਦੀਆਂ ਇਤਿਹਾਸਿਕ ਚੀਜ਼ਾਂ ਤਿਆਰ ਕਰੂੰਗਾ, ਜਿਵੇਂ ਕਿ ਕਿਲ੍ਹੇ ਹੋ ਗਏ, ਹੋਰ ਮਹਿਲ ਵਗੈਰਾ ਹੋ ਗਏ, ਸਾਰਾ ਕੁਝ ਕਰੂੰਗਾ ਤਿਆਰ।
ਕਿਤੇ ਡਿਜੀਟਲ ਦੀ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਅਲੋਪ ਹੁੰਦੀ ਜਾਂਦੀ ਪਈ ਹੈ, ਤੁਸੀਂ ਸੰਭਾਲ ਕੇ ਰੱਖਿਆ ਹੋਇਆ, ਕੀ ਲੋਕਾਂ ਨੂੰ ਕਿਸ ਤਰ੍ਹਾਂ ਕੀ ਸੰਦੇਸ਼ ਦੇਣਾ?
ਸੰਦੇਸ਼ ਤਾਂ ਜੀ ਇਹੀ ਹੈ ਜੀ ਵੀ ਹੱਥੀਂ
ਹੱਥੀਂ ਕਲਾ ਖਤਮ ਹੁੰਦੀ ਜਾ ਰਹੀ ਹੈ।
ਨਹੀਂ, ਕਲਾ ਜ਼ਰੂਰ ਖਤਮ ਹੁੰਦੀ ਜਾ ਰਹੀ ਹੈ ਇੱਥੇ, ਪਰ ਹਰੇਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਕਲਾਕਾਰ ਛੁਪਿਆ ਹੋਇਆ, ਜਿਹਨੂੰ ਬਸ ਪਛਾਣਨ ਦੀ ਲੋੜ ਹੈ। ਤੇ ਯੁੱਗ ਆਪਣਾ ਡਿਜੀਟਲ ਹੋ ਚੁੱਕਿਆ ਸਾਰਾ, ਲੋਕੀ ਫੋਨ ਦੇ ਵਿੱਚ ਹੀ ਸਾਰਾ ਕੁਝ, ਬਸ ਆਪਦੇ ਆਪ ਨੂੰ ਪਛਾਣਨ ਦੀ ਲੋੜ ਹੈ, ਕਲਾ ਖਤਮ ਨਹੀਂ ਹੋਏਗੀ।
ਕਾਫੀ ਮਾਡਲ ਜਿਹੜੇ ਤੁਸੀਂ ਤਿਆਰ ਕਰ ਚੁੱਕੇ ਆ, ਇਹ ਵੀ ਪਤਾ ਲੱਗਿਆ ਹੈ ਕਿ ਉਹ ਤੁਸੀਂ ਉੱਚ ਅਧਿਕਾਰੀਆਂ ਤੇ ਕੁਝ ਲੀਡਰਾਂ ਨੂੰ ਵੀ ਜਿਹੜੇ ਗਿਫਟ ਕੀਤੇ।
ਕਿਹੜੇ ਕਿਹੜੇ ਲੀਡਰਾਂ ਨੂੰ ਕਿੱਥੇ ਕਿੱਥੇ ਤੁਸੀਂ ਦੇ ਚੁੱਕੇ ਹੋ, ਕਿਹੜਾ ਕਿਹੜਾ ਮਾਡਲ?
ਹਾਂਜੀ, ਸਭ ਤੋਂ ਪਹਿਲਾਂ faridkot ਦਾ ਘੰਟਾ ਘਰ ਵਾਈਸ ਚਾਂਸਲਰ ਜੀ ਨੂੰ, ਉਸ ਤੋਂ ਬਾਅਦ ਯੂਨੀਵਰਸਿਟੀ ਦਾ, ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ ਬਣਾਇਆ ਸੀਗਾ, ਉਹ ਵੀ ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਸੀਗਾ। ਤੇ ਫਿਰ ਆਪਣੇ ਵਾਲਮੀਕ ਤੀਰਥ ਅੰਮ੍ਰਿਤਸਰ, ਉਹਨਾਂ ਦਾ ਮਾਡਲ ਬਣਾਇਆ ਸੀ, ਜਿਹੜਾ ਕਿ OSD ਸਾਹਿਬ ਸੀ ਸਨੀ ਬਰਾੜ, ਉਹਨਾਂ ਨੂੰ ਗਿਫਟ ਕੀਤਾ ਸੀ ਉਦੋਂ। ਫਿਰ ਉਸ ਤੋਂ ਬਾਅਦ ਘੰਟਾ ਘਰ ਦਾ ਮਾਡਲ ਬਣਾਇਆ, ਜਿਹੜਾ ਕਿ ਕੁਸ਼ਲਦੀਪ ਸਿੰਘ ਢਿੱਲੋਂ ਜੀ ਨੂੰ, MLA ਸਾਹਿਬ, ਇਹਨਾਂ ਨੂੰ ਗਿਫਟ ਕੀਤਾ ਸੀਗਾ। ਤੇ ਫਿਲਹਾਲ ਹੁਣ ਆਪਣੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਇਹਨਾਂ ਦੇ ਬਰਥਡੇ ਤੇ ਕਰਤਾਰਪੁਰ ਸਾਹਿਬ ਦਾ ਮਾਡਲ ਇਹਨਾਂ ਨੂੰ ਗਿਫਟ ਕੀਤਾ।
ਕੋਈ ਸਹਾਇਤਾ?
ਇੱਕ ਜੇ ਠੰਡਾ ਬੁਰਜ ਜਿਹੜਾ ਤੁਸੀਂ ਤਿਆਰ ਕੀਤਾ ਹੈ, ਇਹ ਕਿਹਨੂੰ ਗਿਫਟ ਕਰਨਾ ਚਾਹੁੰਦੇ ਹੋ ਤੁਸੀਂ?
ਨਹੀਂ, ਇਹ ਗਿਫਟ ਨਹੀਂ ਜੀ, ਇਹ ਠੰਡਾ ਬੁਰਜ ਤਾਂ ਜਦੋਂ ਆਪਣੇ ਨਵੰਬਰ ਦਸੰਬਰ ਦੇ ਵਿੱਚ ਸ਼ਹੀਦੀਆਂ ਆਉਣਗੀਆਂ, ਉਦੋਂ ਮੈਂ ਉੱਥੇ ਸੰਗਤਾਂ ਦੇ ਰੂਬਰੂ ਕਰਨਾ ਚਾਹੁੰਦਾ ਜੀ। ਤੇ ਕੋਸ਼ਿਸ਼ ਮੇਰੀ ਇਹ ਹੈ ਵੀ ਗਿਫਟ ਕਿਸੇ ਨੂੰ ਨਹੀਂ ਕਰਨਾ, ਜੇ ਦਿੱਤਾ ਤਾਂ ਉੱਥੇ ਹੀ ਉਹ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ, ਉੱਥੇ ਹੀ ਹਾਂਜੀ ਗਿਫਟ ਕਰੂੰਗਾ ਜੀ।
ਸੇਵਾ।
ਹੋਰ ਹੁਣ ਮਨ ਦੇ ਵਿੱਚ ਕੀ ਸੋਚਿਆ ਹੈ?
ਕੋਈ ਕਿਸੇ ਕਿਸਮ ਦੀ ਮੰਗ ਕੋਈ ਕਿਸੇ ਤੋਂ? ਸਰਕਾਰ ਕਿਵੇਂ ਸਪੋਰਟ ਕਰ ਸਕਦੀ?
ਸਰਕਾਰ ਤਾਂ ਮੰਗ ਤਾਂ ਮੇਰੀ ਇਹੀ ਹੈ ਜੀ, ਕਿਉਂਕਿ ਮੇਰੀ ਕਲਾ ਹੈਗੀ ਆ, ਮੈਂ ਇਹਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਾ ਚਾਹੁੰਦਾ। ਵੀ ਮੈਂ ਕਹਿੰਦਾ ਵੀ ਸਰਕਾਰ ਕੋਈ ਨਾ ਕੋਈ ਹੈਲਪ ਕਰੇ ਵੀ ਕਿਸੇ ਹਿਸਾਬ ਨਾਲ ਵੀ ਇਹ ਮੇਰੇ ਵਰਗੇ ਹੋਰ ਵੀ ਕਲਾਕਾਰ ਹੈਗੇ ਆ, ਹੈਲਪ ਮਿਲੇ ਸਾਰਿਆਂ ਨੂੰ ਜੀ।